ਪੰਜਾਬ ਦੇ ਵਿੱਚ ਕਾਨੂੰਨ ਪ੍ਰਬੰਧ ਦੇ ਮਾੜੇ ਹੀ ਹਾਲ ਨੇ ਤਾਜ਼ਾ ਖਬਰ ਬਠਿੰਡਾ ਦੇ ਰਜਿੰਦਰਾ ਕਾਲਜ ਤੋਂ ਹੈ ਜਿੱਥੇ ਕਿ ਯੂਥ ਫੈਸਟੀਵਲ ਚੱਲ ਰਿਹਾ ਸੀ ਦੇਸੀ ਯੂਥ ਫੈਸਟੀਵਲ ਦੇ ਵਿੱਚ ਫਾਇਰਿੰਗ ਹੋਈ ਹੈ ਜਾਣਕਾਰੀ ਦੇ ਮੁਤਾਬਕ ਇੱਕ ਗੋਲੀ ਇੱਕ ਨੌਜਵਾਨ ਦੀ ਵੱਖੀ ਦੇ ਕੋਲ ਲੰਗੀ ਪਰ ਵੱਡਾ ਹਾਦਸਾ ਹੁਣ ਟਲ ਗਿਆ ਪਰ ਹੁਣ ਸਵਾਲ ਉੱਠਦਾ ਏ ਕਿ ਇੰਨੀ ਸੁਰੱਖਿਆ ਹੋਣ ਦੇ ਬਾਵਜੂਦ ਵੀ ਇਹੋ ਜਿਹਾ ਖਤਰਨਾਕ ਹਥਿਆਰ ਯੂਥ ਫੈਸਟੀਵਲ ਦੇ ਵਿੱਚ ਕਿਵੇਂ ਪਹੁੰਚੇ ਗੋਲੀ ਮਾਰਦੇ ਸਾਡੇ ਯਾਰ ਦੂਰੀ ਪਰਦੇ ਪੁੱਛ ਲੈ ਭਾਲ ਦੀ ਗੱਲ ਆ ਯਾਰ ਤੁਹਾਡੀ ਸਰਕਾਰ ਸਹੀ ਗੱਲ ਆ ਵੱਡਾ ਹਾਦਸਾ ਲੈ ਕੇ ਬੜਾ ਮਾਰ ਹੋਣਾ ਕੀ ਨਹੀਂ ਕਰਨੀ ਹੁੰਦੀ ਹੋਇਆ ਕਿ ਬਾਈ ਕੀ ਗੋਲੀ ਮਾਰਦੇ ਯਾਰ ਮੇਰੇ ਦੋ ਇੱਕ ਬੱਖੀ ਗੋਲ ਦੀ ਫੈਰ ਕੱਢਾ ਇੱਕ ਲੱਤ ਗੋਲ ਦੀ ਪਰ ਖੜਾ ਨੇ ਅਸਲਾ ਲੈ ਕੇ ਭੱਜ ਗਿਆ ਜਿ ਸਾਡੇ ਲੋਕ ਪ੍ਰਧਾਨ ਇੱਥੋਂ ਦਾ ਬਾਈ ਆਪਣੀ ਸਿੱਧੀ ਫਰਮਾਇਸ਼ ਆ ਬਾਈ ਗੁਰਜੀ ਦਾ ਖਾਤਾ ਬਾਈ ਗੁਰਜੀ ਖਤੇ ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ ਠੀਕ ਐ ਤੈਨੂੰ ਦਿਖਾਉ ਮੜਾ ਜਾ ਦਿਖਾਉ ਮੜਾ ਜਾ ਇੱਧਰ ਕਿਸੇ ਕਿਸੇ ਦੇ ਲੱਗੇ ਫੇਰ ਉਹ ਮੇਰੇ ਹੀ ਮਾਰਦਾ ਸੀ ਖੂਨੋ ਗੁਨੂ ਫੇਰ ਚਾਪਿਆ ਬਖੀ ਗੋਲ ਦੀ ਲੱਤ ਗੋਲ ਦੀ ਦਾ ਕੱਢਦਾ ਸਿੱਧੀ ਗੱਲ ਕਹਿਣਾ ਕੱਲਾ ਕੱਲਾ ਸੀ ਅਸਲਾ ਫਿਰ ਗੋਲੀ ਮਾਰ ਦਿੰਦਾ ਹਿੱਕਾ ਮੂਰੇ ਸੀ ਫਾਇਰ ਮਾਰਦਾ ਸੀ ਉਹ ਕੰਮ ਹਮਾਰਾ ਮੇਰੇ ਮੇਰ ਕਰਦਾ ਸੀ ਜੋ ਫਾਇਰ ਮਾਰਨ ਲੱਗਾ ਮੈਂ ਸਿੱਧਾ ਹਿੱਕ 'ਚ ਵੱਜਿਆ ਠੀਕ ਆ ਬਈ ਟੱਲੀ ਲਿਓ ਕੇ ਮੂਰੇ ਭੱਜ ਲਿਆ ਮੈਂ ਪਿੱਛੋਂ ਫੜ ਲਿਆ ਪਿੱਛੋਂ ਫੜ ਕੇ ਜੋ ਪਿਸਟਲ ਫੜਿਆ ਤੂੰ ਫਾਇਰ ਕਿਉਂ ਮਾਰਦਾ ਸੀ ਕੋਈ ਥੋੜੀ ਧਮਕੀ ਦੇ ਦਿੰਦਾ ਜੋ ਕੰਕਰੀਟ ਦੇ ਦਿੰਦਾ ਕਹਿੰਦਾ ਮੈਂ ਪ੍ਰਧਾਨ ਆਂ ਜੀ ਕਾਲਜ ਦਾ ਤੁਹਾਨੂੰ ਕਿੰਨੇ ਚਿਰ ਹੋ ਗਿਆ ਕਾਲਜ 'ਚ ਅਸੀਂ ਪੜਦੇ ਹਾਂ ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੋਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਜਿੰਦੇ ਉੱਪਰ ਫਾਇਰ ਕੀਤਾ ਗਿਆ ਸੋ ਇਸ ਸਬੰਧ ਦੇ ਵਿੱਚ ਸਾਡੇ ਵੱਲੋਂ ਮੌਕੇ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਬੰਦਾ ਸੀਗਾ ਜਿਹਨੇ ਫਾਇਰ ਕੀਤਾ ਉਹਦੀ ਆਈਡੈਂਟੀਫਿਕੇਸ਼ਨ ਕੀਤੀ ਗਈ ਹੈ ਇਹ ਜਸਦੀਪ ਸਿੰਘ son of ਜਸਵਿੰਦਰ ਸਿੰਘ ਪਿੰਡ ਬੀੜ ਬਹਿਮਨ ਦਾ ਰਹਿਣ ਵਾਲਾ ਹੈ ਤੇ ਜਿਹੜਾ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਟਲ ਸੀਗਾ ਉਸ ਦੇ ਨਾਲ ਫਾਇਰ ਵੀ ਕੀਤੇ ਹਵਾਈ ਕੁਝ ਕੀਤੇ ਕੁਝ ਉਹਨਾਂ ਵੱਲ ਵੀ ਕੀਤੇ ਸੋ ਇਸ ਸਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਮੁਖਲਾਮ ਮੁਕਤਬੰਦ ਅਰਜ਼ੀ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਕਿੰਨੇ ਰਾਮਸਾਹਰ ਹੈ ਕਾਜੀ ਜੱਟ ਅੱਬੇ ਜਿਹੜੇ ਇਹਦੇ ਵਿੱਚ ਤਿੰਨ ਤੋਂ ਚਾਰ ਰਾਉਂਡ ਜਿਹੜਾ ਹੈਗੇ ਆ ਫਾਇਰ ਕੀਤੇ ਗਏ ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ ਤੇ ਕਾਰਨ ਸਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕਤਮਾ ਦਰਜ ਹੈ ਥਾਣਾ ਸਿਵਲ ਲਾਈਨ ਦੇ ਵਿੱਚ ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ ਸਰ ਜ਼ਖਮੀ ਹੋਇਆ ਕੀ ਫਿਲਹਾਲ ਜਿਹੜਾ ਹੈਗਾ ਜ਼ਖਮੀ ਤੇ ਹੋਣ ਦੀ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਪਰ ਫਿਰ ਵੀ ਜਿਹੜੇ ਹੈਗੇ ਅਸੀਂ ਜਿਹੜੀ ਇਸ ਬੰਦੇ ਜਾਂ ਲੜਾਈ ਦੀ ਘਟਨਾ ਹੋਈ ਹੈ ਤੇ ਅੱਜ ਵੀ ਹੋਈ ਹੈ ਇਸ ਦੇ ਵਿੱਚ ਤਾਂ ਦੇਖੋ ਸਟੂਡੈਂਟਸ ਨੂੰ ਇੱਕ ਤਿਆਰ ਦੇਣ ਦੀ ਗੱਲ ਹੁੰਦੀ ਹੈ ਕਿ ਯੂਥ ਫੈਸਟੀਵਲ ਇੱਕ ਇੰਜੋਏ ਦਾ ਟਾਈਮ ਹੁੰਦਾ ਹੈ ਜਿਉਂਕਿ ਸਾਰਾ ਸਾਲ ਪੜ੍ਹਾਈ ਤੋਂ ਬਾਅਦ ਜਿਹੜਾ ਯੂਥ ਫੈਸਟੀਵਲ ਇਸ ਟਾਈਮ ਆਫ ਇੰਜੋਏ ਤੇ ਇਸ ਦੇ ਵਿੱਚ ਜਿਹੜਾ ਹੈਗਾ ਲੜਾਈ ਜਾਂ ਗੁੱਟਬੰਦੀ ਜਿਹੜੀ ਚੰਗੀ ਗੱਲ ਨਹੀਂ ਹੈਗੀ ਤੇ ਸਾਰਿਆਂ ਨੂੰ ਇਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਤੇ ਆਪਣੇ ਜਿਹੜਾ ਹੈਗਾ ਇਹ ਫੰਕਸ਼ਨ ਨੂੰ ਇੱਕ ਫੰਕਸ਼ਨ ਦੀ ਤਰ੍ਹਾਂ ਇੰਜੋਏ ਕਰਨਾ